ਦੋਸਤੋ, ਸਰਕਾਰ ਸ਼ੇਰ ਤਾਂ ਨਹੀਂ ਮੈਨੂੰ ਰੱਖਣ ਦਿੰਦੀ, ਰੱਖਣਾ ਸ਼ੇਰ ਵੀ ਸੀਗਾ ਤੇ ਪਰ ਆਪਾਂ ਅੱਜ ਦੂਜਾ ਸ਼ੇਰ ਲੈ ਗਏ ਆ ਬਾਈ ਪਰਵ ਤੋਂ, ਤੇ ਪਿਓਰ ਬੁਲੀ ਕੁੱਤੇ ਆ ਇਹ, ਤੇ ਆਪਾਂ ਰੱਖਣਾ ਆਪਦੇ ਫਾਰਮ ਵਾਸਤੇ, ਰਾਖੀ ਵਾਸਤੇ। ਇਹ ਰੱਖ ਲਿਆ, ਮੁੜ ਕੇ ਅਸਲਾ ਲੈਣ ਦੀ ਲੋੜ ਨਹੀਂ ਬਈ, ਠੀਕ ਹੈ। ਤੇ ਇਹ ਜਿਹੜਾ ਬਲੱਡ ਲਾਈਨ ਕਿਹੜੀ ਹੈ, ਇਹ ਵੀ ਬਾਈ ਦੱਸੂਗਾ। ਤੇ ਮੈਨੂੰ ਬਾਈ ਡੇਢ ਸਾਲ ਹੋ ਗਏ ਬਾਈ ਦੇ ਮਗਰ ਤੁਰੇ ਫਿਰਦੇ ਨੂੰ, ਤੇ ਹੁਣ ਭਰਾ ਨਾ ਕਈ ਇਹ ਫੋਨ ਨਾ ਕਰਨ ਬਈ ਕਤੂਰੇ, ਕਈ ਵਾਰੀ ਹੁੰਦਾ ਬਈ ਪ੍ਰਮੋਸ਼ਨ ਵਾਸਤੇ ਨਾ ਬਈ ਕਤੂਰਾ ਹੁਣ ਕੋਈ ਨਹੀਂ ਬਾਈ ਕੋਲੇ।
ਹੂੰ।
ਆਹ ਬਾਈ ਨੇ ਤਾਮਿਲਨਾਡੂ ਭੇਜਤਾ, ਆਹ ਦੇਤਾ ਮੈਨੂੰ, ਕਿਉਂਕਿ ਮੈਨੂੰ ਚਿੱਟੇ ਰੰਗ ਦਾ ਜ਼ਿਆਦਾ ਸ਼ੌਂਕ ਸੀ, ਕਿਉਂਕਿ ਇਹ ਆਪਦੇ ਪਿਓ ਵਰਗਾ ਜਮਾ, ਠੀਕ ਹੈ। ਕੁੱਤਾ ਆਹ ਖਤਰਨਾਕ ਬਾਹਲਾ, ਠੀਕ ਹੈ, ਪਰ ਰੰਗ ਮੈਨੂੰ ਆਹ ਜ਼ਿਆਦਾ ਸੋਹਣਾ ਲੱਗਿਆ। ਇਹ ਆਪਣੇ ਵਾਸਤੇ ਬਾਈ ਨੇ ਆਪਾਂ ਨੂੰ ਗਿਫਟ ਕੀਤਾ, ਤੇ ਕਿਹੜੀ ਲੈਣਾ ਉਹ ਬਾਈ ਦੱਸੂਗਾ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਇਹ ਹੈਗੀ ਹੈ Indian Indian tiger blood line ਆ ਜੀ ਸੂਰੇ ਵਾਲੇ ਦੀ, ਸੂਰੇ ਵਾਲਾ ਜੀ ਰਾਜਸਥਾਨ ਦੇ ਵਿੱਚ ਹਨੂੰਮਾਨਗੜ੍ਹ ਦੇ ਕੋਲੇ। ਤੇ ਇਹ ਆਪਾਂ ਮੰਨ ਲਓ ਜੀ ਹੋ ਗਏ ਆਪਾਂ ਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਇਹ ਜਿਹੜੀ ਬਰੀਡ ਤੇ ਮੰਨ ਲਾ ਵੀ ਆਪਾਂ ਬਹੁਤ ਹੀ ਮਿਹਨਤ ਕੀਤੀ ਆ ਤੇ ਬਰੀਡ ਆਪਾਂ ਤਿਆਰ ਕੀਤੀ ਆ। ਤੇ ਬਾਕੀ ਬਾਈ ਨੂੰ ਆਪਾਂ ਜਾਨਵਰ ਦਿੱਤਾ।
ਇਹ ਬਾਈ ਗੱਗੂ ਗਿੱਲ ਕੋਲੇ ਵੀ ਇਹੋ ਜਿਹਾ ਹੁੰਦਾ ਸੀ ਚਿੱਟਾ ਜਿਹਾ ਬਾਈ, ਕਿ ਹੋਰ ਰੰਗ ਦਾ ਸੀ ਉਹ?
ਹਾਂਜੀ, ਇਹ ਉਵੇਂ ਚਿੱਟੇ ਰੰਗ ਦਾ ਹੀ ਸੀ ਉਹ ਵੀ। ਤੇ ਹਾਂ, ਲਹਿਰੀ ਨਾਮ ਤੋਂ ਜਾਨਵਰ ਸੀ ਆ, ਉਹਦੀ ਇਹ ਜੜ ਆ ਇਹ, ਤੇ ਉਹਦੇ ਤੋਂ ਹੀ ਤੁਰੇ ਆਉਂਦੇ ਬਾਈ ਇਹ।
ਲਹਿਰੀ ਸੀਗੀ ਕੀ? ਹੂੰ ਉਹ ਮਸ਼ਹੂਰ ਹੋਇਆ ਕੁੱਤਾ ਨਾ, ਫਿਲਮ 'ਚ ਵੀ ਆਇਆ ਹੋਊਗਾ।
ਬਹੁਤ ਮਸ਼ਹੂਰ ਸੀਗਾ, ਫਿਲਮ 'ਚ ਵੀ ਆਏ ਸੀ ਪੁੱਤ ਜੱਟਾਂ ਦੇ ਉਹ।
ਹੂੰ, ਪੁੱਤ ਜੱਟਾਂ ਦੇ।
ਹੂੰ।
ਤੇ ਆਪਾਂ ਨੂੰ ਬਈ ਸਾਰਾ ਸ਼ੌਂਕ ਆ, ਮੋਰ ਮਾਰ ਵੀ ਬਈ ਕੋਈ ਭਰਾ ਭਾਲ ਕੇ ਦੇ ਦੇ, ਤੇ ਆਹ ਆਪਾਂ ਅੱਜ ਲੈ ਗਏ ਆ। ਤੇ ਜੇ ਸਰਕਾਰ ਨੇ ਆਖਿਆ ਆਪਾਂ ਚੀਤਾ ਸ਼ੇਰ ਵੀ ਰੱਖ ਲਾਂਗੇ ਬਈ, ਆਪਾਂ ਇੰਨੀ ਔਕਾਤ ਰੱਖਦੇ ਆ, ਤੇ ਇਹਨੂੰ ਬੱਕਰਾ ਹੀ ਪਾਉਣਾ ਇਕੱਲਾ ਇਹਨੂੰ।